ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮਹਿਰਾਜ ਰਸੋਈ ਚੈਨਲ ਤੇ। ਕਿੱਦਾਂ ਜੀ ਸਾਰੇ ਠੀਕ ਠਾਕ ਵਧੀਆ? ਪਾਣੀ ਨੇ ਤਾਂ ਬਹੁਤ ਬੁਰਾ ਹਾਲ ਕੀਤਾ ਪਿਆ ਹੈ ਨਾ ਸਭ ਦਾ, ਤੇ ਚਾਰੇ ਪਾਸੇ ਬਹੁਤ ਪਾਣੀ ਆਇਆ ਪਿਆ, ਤੇ ਬਸ ਆਹੀ ਇਲਾਕਾ ਜਿਹਾ ਬਚਿਆ ਇੱਕ। ਵਾਹਿਗੁਰੂ ਕਿਰਪਾ ਕਰੇ ਹੈ ਨਾ ਸਾਰਿਆਂ ਤੇ। ਤੇ ਬਹੁਤ ਬੁਰਾ ਹਾਲ ਹੋਇਆ ਪਿਆ, ਵਿਚਾਰੇ ਪਸ਼ੂ ਜਾਨਵਰ ਕਿੰਨੇ ਮਾਰੇ ਗਏ, ਤੇ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ ਪਾਣੀ ਦੇ ਨਾਲ। ਤੇ ਸਾਰੇ ਦੇਖਦੇ ਹੀ ਆਪਾਂ ਹਨਾ ਵੀਡੀਓ, ਤੇ ਸਾਰੇ ਇਹੀ ਅਰਦਾਸ ਕਰੋ ਵੈਸੇ ਮਹਾਰਾਜ ਕਿਰਪਾ ਕਰੇ ਹਨਾ ਸਾਰਿਆਂ ਤੇ, ਤੇ ਸਾਰਿਆਂ ਨੂੰ ਜਲਦੀ ਠੀਕ ਹੋਣ ਹਾਲਾਤ ਆ ਜਿਹੜੇ। ਤੇ ਇੱਧਰ ਆਪਾਂ ਬਣਾ ਰਹੇ ਹਾਂ ਜੀ ਸਬਜ਼ੀ। ਹੁਣ ਟਾਈਮ ਹੈ ਜਿਹੜਾ ਆਪਣਾ ਸਾਢੇ ਕੁ ਚਾਰ ਦਾ ਹੋ ਗਿਆ। ਸਬਜ਼ੀ ਅੱਜ ਆਪਾਂ ਬਣਾਉਣੀ ਹੈ ਛੋਲੇ ਤੇ ਪਨੀਰ। ਤੇ ਛੋਲੇ ਆਪਾਂ ਕੱਲ੍ਹ ਭਿਉਂ ਕੇ ਰੱਖਤੇ ਸੀਗੇ। ਸੱਤਰ ਕੁ ਪਲੇਟਾਂ ਦਾ ਆਰਡਰ ਸੀਗਾ ਆਪਣੇ ਕੋਲ, ਤੇ ਆਪਾਂ ਡੇਢ ਕਿਲੋ ਛੋਲੇ ਭਿਉਂਤੇ ਸੀਗੇ। ਤੇ ਪਨੀਰ ਪਾ ਦਾਂਗੇ ਇਹਦੇ ਵਿੱਚ ਦੋ ਡੇਢ ਕਿਲੋ, ਤੇ ਸੱਤਰ ਪਲੇਟਾਂ ਨੂੰ ਬਹੁਤ ਹੈ ਸਬਜ਼ੀ ਇੰਨੀ। ਤੇ ਮੈਂ ਕਿਹਾ ਚਲੋ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਹੁਣ ਦਾ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ, ਹੁਣ ਕੰਮ ਬਹੁਤ ਹੋ ਜਾਂਦਾ। ਤੇ ਛੁੱਟੀ ਵਾਲੇ ਦਿਨ ਵੀਡੀਓ ਜਿਹੜੀ ਬਣਿਆ ਕਰੂਗੀ। ਵਿੱਚ ਦੀ ਛੁੱਟੀ ਵੀ ਆ ਜਾਂਦੀ ਹੈ, ਸੰਡੇ ਦੀ ਤਾਂ ਹੁੰਦੀ ਹੈ ਛੁੱਟੀ, ਹੁਣ ਵੈਸੇ ਵੀ ਆ ਜਾਂਦੀ ਹੈ। ਇਹ ਕੈਂਪ ਆ ਜਿਹੜਾ ਸਰਕਾਰੀ ਹੈ, ਜਿੱਥੇ ਖਾਣਾ ਜਾਂਦਾ ਆਪਣਾ। ਤੇ ਹੁਣ ਆਪਾਂ ਤੜਕਾ ਲਾ ਰਹੇ ਹਾਂ ਜੀ। ਤੇ ਹੁਣ ਆਪਣਾ ਤੜਕਾ ਜਿਹੜਾ ਭੁੱਜ ਗਿਆ ਸੀਗਾ, ਤੇ ਛੋਲੇ ਆਪਾਂ ਪਾ ਦਿੱਤੇ ਆ। ਤੇ ਊਂ ਤਾਂ ਵੈਸੇ ਆਪਾਂ ਘਰੇ ਬਣਾਈਏ ਤਾਂ ਛੋਲੇ ਉਬਾਲਦੇ ਹੁੰਦੇ ਆ ਪਹਿਲਾਂ, ਤੇ ਇਹ ਆਪਾਂ ਜੇ ਭਿਉਂ ਕੇ ਰੱਖ ਦਈਏ ਇੱਕ ਦਿਨ ਪਹਿਲਾਂ, ਜਿਵੇਂ ਮੰਨ ਲਾ ਆਪਾਂ ਅੱਜ ਸਬਜ਼ੀ ਹੁਣ ਬਣਾਈ ਹੈ ਨਾ, ਤੇ ਕੱਲ੍ਹ ਮੈਂ ਚਾਰ ਕੁ ਵਜੇ ਭਿਉਂਤੇ ਸੀਗੇ, ਤੇ ਹੁਣ ਇਹ ਉਨੇ ਕੁ ਟਾਈਮ 'ਚ ਹੀ ਰਿੱਝ ਜਾਣੇ ਜਿੰਨੇ ਟਾਈਮ ਦੇ ਵਿੱਚ ਆਪਣੇ ਉਬਾਲੇ ਹੋਏ ਛੋਲੇ ਬਣ ਜਾਂਦੇ ਆ। ਭਿਉਂ ਕੇ ਰੱਖ ਦਿਆ ਕਰੋ ਤੁਸੀਂ ਵੀ। ਘਰ ਦੀ ਸਬਜ਼ੀ ਵੀ ਬਣਾਉਣੀ ਹੁੰਦੀ ਹੈ ਤਾਂ ਵੀ ਅਲੱਗ ਤੋਂ ਉਬਾਲਣ ਦੀ ਲੋੜ ਨਹੀਂ ਹੁੰਦੀ ਗੀ। ਤੇ ਮੈਂ ਤਾਂ ਭਿਉਂ ਕੇ ਰੱਖ ਦਿੰਦੀ ਹੁੰਦੀ ਹਾਂ, ਤੇ ਭਿੱਜ ਕੇ ਹੀ ਛੋਲੇ ਜਿਹੜੇ ਪੋਲੇ ਹੋ ਜਾਂਦੇ ਹੁੰਦੇ ਆ, ਕਾਲੇ ਛੋਲੇ ਹੋਣ ਚਾਹੇ ਚਿੱਟੇ ਹੋਣ। ਹੁਣ ਆਪਣਾ ਇੱਧਰ ਪਨੀਰ ਆ ਗਿਆ ਜੀ। ਪਨੀਰ ਆਪਾਂ ਡੇਅਰੀ ਤੋਂ ਮੰਗਵਾ ਲੈਂਦੇ ਹੁੰਦੇ ਫੋਨ ਕਰਕੇ ਔਡਰ 'ਤੇ, ਤੇ ਘਰੇ ਫੜਾ ਜਾਂਦੇ ਹੁੰਦੇ ਆ। ਤੇ ਇਹਨੂੰ ਆਪਾਂ ਧੋ ਲਿਆ ਪਹਿਲਾਂ ਚੰਗੀ ਤਰ੍ਹਾਂ। ਸਾਫ਼ ਸਫਾਈ ਦਾ ਆਪਾਂ ਪੂਰਾ ਧਿਆਨ ਰੱਖੀਦਾ। ਸਬਜ਼ੀ ਵੀ ਆਪਾਂ ਹਰ ਇੱਕ ਦੋ ਦੋ ਚਾਰ ਚਾਰ ਵਾਰ ਧੋ ਧੋ ਕੇ ਪਾਈ ਦੀ ਆ, ਕਿਉਂਕਿ ਬਾਰਿਸ਼ ਹੋ ਰਹੀ ਹੈ ਨਾ, ਤੇ ਵੈਸੇ ਵੀ ਸਬਜ਼ੀਆਂ ਘੱਟ ਮਿਲ ਰਹੀਆਂ, ਤੇ ਧੋ ਧਵਾ ਕੇ ਚੰਗੀ ਤਰ੍ਹਾਂ ਪਾਈ ਦੀ ਆ ਸਬਜ਼ੀ। ਤੇ ਪਨੀਰ ਨੂੰ ਵੀ ਆਪਾਂ ਧੋ ਲਿਆ ਇੱਕ ਵਾਰ। ਤੇ ਹੁਣ ਇਹਦੇ ਪੀਸ ਆ ਜਿਹੜੇ ਕੱਟ ਲੈਂਦੇ ਆਪਾਂ। ਪੀਸ ਬਸ ਵੱਡੇ ਛੋਟੇ ਆਪਾਂ ਆਪਦੀ ਪਸੰਦ ਦੀ ਕੱਟ ਲੈਣੇ ਆ ਨਾ, ਤੇ ਨਾਰਮਲ ਜਿਹੇ ਕੱਟ ਲੈਂਦੇ ਆ ਬਸ ਇਸ ਤਰ੍ਹਾਂ।
ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਮਹਿਰਾਜ ਰਸੋਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਤੇ ਹੁਣ ਮੈਥੋਂ ਹੋਰ ਵੀਡੀਓ ਜਿਹੜੀ ਰੈਸਪੀ ਦੀ ਬਣਾਈ ਨਹੀਂ ਜਾਂਦੀ, ਟਾਈਮ ਨਹੀਂ ਲੱਗਦਾ। ਤੇ ਵੀਡੀਓ ਜਿਹੜੀ ਫਿਰ ਮੈਂ ਤੀਜੇ ਦਿਨ ਹੀ ਪਾਉਣੀ ਹੁੰਦੀ ਆ ਹੁਣ, ਅੱਗੇ ਤਾਂ ਡੇਲੀ ਵੀਡੀਓ ਜਿਹੜੀ ਆਪਣੀ ਆਉਂਦੀ ਹੁੰਦੀ ਸੀਗੀ। ਤੇ ਹੁਣ ਕਿਉਂਕਿ ਟਾਈਮ ਨਹੀਂ, ਐਡਿਟ ਕਰਨ ਦਾ ਵੀ ਨਹੀਂ ਟਾਈਮ ਲੱਗਦਾ ਹੈਗਾ, ਵੀਡੀਓ ਜੇ ਬਣਾ ਲਈਦੀ ਹੈ ਤੇ ਫਿਰ ਐਡਿਟ ਕਰਨ 'ਤੇ ਵੀ ਟਾਈਮ ਲੱਗ ਜਾਂਦਾ ਵੀਡੀਓ ਨੂੰ, ਤੇ ਉਹ ਵੀ ਟਾਈਮ ਘੱਟ ਲੱਗਦਾ। ਤੇ ਲੋ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈ ਤੇ ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਹੈ, ਕਲਰ ਵੀ ਬਹੁਤ ਸੋਹਣਾ ਹੈ ਸਬਜ਼ੀ ਦਾ। ਤੇ ਹੁਣ ਇੱਧਰ ਆਪਾਂ ਚੌਲ ਬਣਾਉਣੇ ਆ ਜੀ। ਇਹ ਆਪਣੀ ਇੱਕ ਸੌ ਦਸ ਰੁਪਏ ਪਲੇਟ ਆ, ਚੌਲਾਂ ਨਾਲ, ਦਹੀਂ ਨਾਲ, ਸਬਜ਼ੀ ਨਾਲ, ਦਾਲ ਨਾਲ। ਤੇ ਨੋਰਮਲ ਹੈਗੀ ਹੈ ਜੀ ਪੰਜਾਹ ਰੁਪਏ, ਇੱਕ ਸੱਤਰ ਰੁਪਏ ਪਲੇਟ ਆ। ਜਿਹੜੀ ਵੀ ਤੁਹਾਨੂੰ ਚਾਹੀਦੀ ਹੈ ਤੁਸੀਂ ਸੌ, ਪੰਜਾਹ, ਦਸ, ਵੀਹ, ਤੀਹ, ਜਿੰਨਾ ਵੀ ਤੁਸੀਂ ਔਡਰ ਦੇਣਾ ਦੇ ਸਕਦੇ ਹੋ ਜੀ। ਤੇ ਖਾਣਾ ਆਪਾਂ ਪੂਰੇ ਟਾਈਮ 'ਤੇ ਪਹੁੰਚਾਈਦਾ, ਜਿੰਨਾ ਆਪਾਂ ਨੂੰ ਟਾਈਮ ਕਿਹਾ ਹੁੰਦਾ।